ਬਠਿੰਡਾ ਦੇ ਥਾਣਾ ਸੰਗਤ ਦੇ SHO Sandeep ਭਾਟੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਡੀਜ਼ਲ ਚੋਰੀ ਕਰਕੇ ਵੇਚਣ ਵਾਲਾ ਇੱਕ ਵਿਅਕਤੀ ਥਾਣਾ ਸੰਗਤ ਦੀ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਸ ਤੋਂ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਆਓ ਦੇਖਦੇ ਹਾਂ ਇਸ ਕੇਸ ਬਾਰੇ ਉਹਨਾਂ ਨੇ ਹੋਰ ਕੀ ਦਿੱਤੀ ਜਾਣਕਾਰੀ।
ਕੱਲ੍ਹ ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਇੱਕ ਮਹਿੰਦਰਾ ਪਿਕਅਪ ਗੱਡੀ, ਜਿਹਦੇ ਵਿੱਚ ਜਿਹੜਾ ਡੀਜ਼ਲ ਦੇ 13 ਡਰਮ ਭਰੇ ਹੋਏ ਆ, ਜਿਹੜਾ ਚੋਰੀ ਦਾ ਤੇਲ ਕਿ ਸੰਗਰੂਰ ਦੇ ਏਰੀਏ ਚੋਂ ਲੈ ਕੇ ਆ ਰਿਹਾ ਹੈ, ਤੇ ਜਿਹਨੂੰ ਅਸੀਂ ਪਥਰਾੜੇ ਦੇ ਏਰੀਏ ਵਿੱਚ ਨਾਕਾ ਲਾ ਕੇ ਕਾਬੂ ਕੀਤਾ, ਤਾਂ ਜਿਹਦੇ 'ਚ 13 ਡਰਮ ਡੀਜ਼ਲ ਦੇ, ਜਿਹਦੇ ਚੋਰੀ ਦਾ ਡੀਜ਼ਲ, ਜਿਹਦੇ ਕੋਲ ਕੋਈ ਪ੍ਰੂਫ ਨਹੀਂ, ਉਹ ਕਾਬੂ ਕੀਤਾ ਤੇ ਇਹਦੇ ਖਿਲਾਫ ਜਿਹੜਾ ਇਹ ਬੰਦਾ ਜਸਕਰਨ ਸਿੰਘ ਸਨ of Gurjant Singh, ਜਿਹੜਾ ਜੱਗਣ ਵਾਲੀ ਬੱਜੂ, ਜ਼ਿਲ੍ਹਾ ਬੀਕਾਨੇਰ ਦਾ ਰਹਿਣ ਵਾਲਾ ਹੈ, ਉਹਨੂੰ ਕਾਬੂ ਕਰਕੇ ਜਿਹੜਾ ਮੁਕੱਦਮਾ ਦਰਜ ਕੀਤਾ ਹੈ ਤੇ ਇਸ ਸੰਬੰਧੀ ਤਫਤੀਸ਼ ਕੀਤੀ ਜਾ ਰਹੀ ਹੈ। ਉਹ ਆਪਣੇ ਕੋਲ ਕਸਟਡੀ 'ਚ ਬੰਦਾ, ਉਹਨੂੰ ਅੱਜ ਕੋਰਟ 'ਚ, ਮਾਨਯੋਗ ਕੋਰਟ 'ਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਅੱਗੇ ਜਿਹੜੀ ਬਣਦੀ ਕਾਰਵਾਈ ਕਰਕੇ ਫਰਦਰ ਤਫਤੀਸ਼ ਕੀਤੀ ਜਾਵੇ।
ਦੋਸਤੋ, ਅਸੀਂ ਦਿਖਾਵਾਂਗੇ ਤੁਹਾਨੂੰ ਬਿਲਕੁਲ ਸੱਚ। ਤੁਸੀਂ ਦੇਖਦੇ ਰਹੋ Bharat Di Awaaz.